ਬਾਬਿਓ, ਕੀ ਹਾਲ ਚਾਲ ਆ ਵੀਰੇ? ਅੱਜ ਆਪਾਂ ਆਏ ਹੋਏ ਆ ਫਿਰ ਦੇਸੀ ਗਰਾਂ, ਦੇਸੀ ਗਰਾਂ ਦੇ ਅੱਜ ਅੱਜ ਦਿਨ ਹੋ ਗਿਆ ਸੱਤਵਾਂ ਅੱਠਵਾਂ ਦਿਨ।
ਭਾਊ ਸਤਿ ਸ੍ਰੀ ਅਕਾਲ ਬੁਲਾਉਂਦਾ।
ਸਤਿ ਸ਼੍ਰੀ ਅਕਾਲ ਬਾਬੂ ਜੀ, ਕੀ ਹਾਲ ਚਾਲ ਆ?
ਜੀ ਬੜੇ ਚੰਗੇ ਜੀ।
ਹੋਰ ਠੀਕ ਠਾਕ ਜੇ? ਘਰ ਪਰਿਵਾਰ ਠੀਕ ਸਾਰੇ?
ਹਾਂਜੀ ਹਾਂਜੀ।
ਬਈ ਮੈਂ ਕਿਹਾ ਯਾਰ ਕਿਆ ਹੀ ਬਤਾ, ਸਹੀ ਨਾ ਕੰਮ?
ਸਹੀ ਆ ਪੂਰਾ। ਕੰਮ ਵਧੀਆ ਚੱਲ ਰਿਹਾ ਜੀ, ਗਾਰਾ ਵੀ ਲਾਤਾ ਥੋੜਾ ਜਿਹਾ ਮੈਂ ਸਿੱਧੀ ਕਰਤੀ ਜੀ ਕੰਧ ਹੋ ਜਾਵਾ।
ਭਾਊ ਜੀ, ਸਹੀ ਕੰਮ ਚੱਲਦਾ ਪਿਆ ਆਪਣਾ?
ਬਸ ਸਹੀ।
ਬਹੁਤ ਵਧੀਆ, ਬਹੁਤ ਵਧੀਆ ਵੀਰੇ, ਨਿਆਰਾ ਪੂਰਾ।
ਉਧਰ ਤਾਂ ਮੁੰਡਾ ਸਿਕਸ ਪੈਕ ਕੱਢੀ ਫਿਰਦਾ ਵਾ।
ਹੋਰ ਇਹ ਆਪਣੇ ਮਿਸਤਰੀ ਸਾਹਿਬ ਬਹੁਤ ਹੀ ਸੋਹਣਾ ਕੰਮ ਕਰਦੇ ਆ। ਮਿਸਤਰੀ ਸਾਹਿਬ, ਆਪਣਾ ਨਾਮ ਕੀ ਤੇ ਪਿੰਡ ਕਿਹੜਾ ਤੇ ਆਪਣਾ ਫੋਨ ਨੰਬਰ ਕੀ ਆ?
ਹਰਜਿੰਦਰ ਸਿੰਘ ਜੀ। ਕੰਡਿਆਲ ਪਿੰਡ ਜੀ। ਇਕਿਆਸੀ ਨੌ ਅੱਸੀ ਤੇਰਾਂ ਛੇ ਉਣੰਜਾ ਜੀ।
ਬਈ ਇਹ ਫੋਨ ਨੰਬਰ ਆ ਬਾਈ ਜੀ ਦਾ। ਮੈਂ ਕਿਹਾ ਯਾਰ ਕਿਆ ਹੀ ਬਾਤਾਂ, ਇੰਨਾ ਸੋਹਣਾ ਕੰਮ ਕਰਦੇ ਆ।
ਹੁਣ ਸਿਕਸ ਪੈਕ ਵਿਖਾਉਣੇ ਤੁਹਾਨੂੰ।
ਤੁਹਾਨੂੰ ਸਿਕਸ ਪੈਕ ਜੋ ਦਿਖਾਵਾਂਗੇ, ਤੁਸੀਂ ਕਹੋਗੇ ਓ ਮਾਈ ਗॉड, ਇਹ ਸਿਕਸ ਪੈਕ ਕਿਧਰ ਸੇ ਆ ਰਹੇ ਹੈ? ਇਸੇ ਪਾਸਿਓਂ ਨਹੀਂ, ਇਹ ਸਿਕਸ ਪੈਕ ਇਧਰੋਂ ਹੀ ਆ ਰਹੇ ਨੇ।
ਜਿਹੜੇ ਧੋਈ ਕਰ ਰਹੇ ਨੇ।
ਮੈਂ ਤੁਹਾਨੂੰ ਕਿਹਾ ਸੀ ਨਾ ਵੀਰੇ, ਆਪਣੀ ਕੱਚੀ ਕੰਧ ਤਿਆਰ ਹੁੰਦੀ ਪਈ ਆ। ਕੱਚੀ ਕੰਧ ਵੀਰੇ ਇੱਥੋਂ ਤੱਕ ਆਪਣਾ ਮੁਕੰਮਲ ਹੋ ਗਿਆ ਵਾ ਕੰਮ ਕੱਚੀ ਕੰਧ ਦਾ। ਕਿਆ ਹੀ ਬਾਤਾਂ ਨੇ।
ਖੜ ਜਾ ਜਵਾਨਾ, ਇਹਨੂੰ ਘੁੰਮ ਮਾੜਾ ਜਿਹਾ।
ਸਵੇਰ ਦੀ ਬਈ ਇੱਥੇ ਹਵਾ ਨਹੀਂ ਮਿਲੀ ਸਾਨੂੰ।
ਤੇ ਕੀ ਆਹ ਦੇਖੋ ਵੀਰੇ, ਇਹ ਕੱਚੀ ਕੰਧ ਆ ਆਪਣੀ।
ਇਹ ਪਤਾ ਨਹੀਂ ਮੈਨੂੰ ਤਾਂ ਤੁਸੀਂ ਲਾਤਾ ਤੇ ਮੈਂ ਲੱਗ ਗਿਆ। ਮੈਂ ਤਾਂ ਫੈਕਟਰੀ 'ਚ ਮਜ਼ੇ ਨਾਲ ਸੀਗਾ ਬੈਠਾ,
ਤੇ ਆਹ ਦੇਖ, ਮਜ਼ੇ ਨਹੀਂ ਲੈਣੇ ਨਾ।
ਕੰਮ ਹੀ ਕਰਦਾ ਸੀ ਉਹ।
ਹਾਂ,
ਧਿਆਨ ਨਾਲ ਤਿਲਕ ਨਾ ਜਾਈ।
ਫਿਰ ਵਲੌਗਿੰਗ ਹੋ ਜਾਊਗਾ। ਦੇਖੋ ਕਿੰਨਾ ਸੋਹਣਾ ਕੰਮ ਕੀਤਾ ਮਿਸਤਰੀ ਹੁਣਾਂ ਨੇ। ਮੈਂ ਕਿਹਾ ਵੀਰੇ ਪੂਰੇ ਬੰਬ ਬੁਲਾਏ ਨੇ, ਹਨਾ ਦੋਧੀ? ਕੋਈ ਗੱਲ ਨਹੀਂ, ਉਹ ਬਾਬਾ ਜੀ ਦਾ ਨਾਂ ਨਾ ਲੈ।
ਆ ਕੀ ਗੁਰਦੁਆਰਾ ਬਣਾਉਣ ਲੱਗੇ ਆ ਇੱਥੇ?
ਇਹ ਮੇਰਾ ਕਮਰਾ ਵਾ, ਜਦੋਂ ਮੇਰਾ ਵਿਆਹ ਹੋਏਗਾ ਨਾ ਤੇ ਮੈਂ ਇਹਦੇ ਵਿੱਚ ਹੀ ਰਹਿਣਾ ਕਰਨਾ ਵਾ।
ਕੀ ਸਮਾਧੀ 'ਚ ਚੱਲ ਜਾਣਾ ਵਾ?
ਮੀਆਂ ਬੀਬੀ, ਮੀਆਂ ਬੀਬੀ ਆ, ਇੱਥੇ ਰਹਿਣਾ ਕਰਾਂਗੇ। ਇੱਥੇ ਮੇਰਾ ਬੈੱਡ ਹੋਏਗਾ, ਇੱਥੇ ਦੋਧੀ ਤੇਰੀ ਭਾਬੀ ਦਾ ਬੈੱਡ ਹੋਏਗਾ।
ਇੰਨੇ ਅੱਡ ਕੀ ਗੱਲ, ਲੜ ਪਏ ਜੇ? ਨਹੀਂ
ਨਹੀਂ, ਥੋੜਾ ਗੁੱਸਾ ਵੀ ਮੈਨੂੰ ਆਉਂਦਾ ਰਹਿੰਦਾ ਨਾ, ਤੈਨੂੰ ਪਤਾ ਮੇਰਾ ਬਲੱਡ ਨਹੀਂ।
ਅੰਦਰ ਸਮੈਲ ਆਉਂਦੀ ਉਹ ਡੀਜ਼ਲ ਦੀ, ਪਤਾ ਨਹੀਂ ਜਾਂ ਕੋਈ ਦਵਾਈ ਦੀ।
ਇਹ ਚ ਕੱਚਾ ਘਰ ਗਰਮੀ ਦੇ ਵਿੱਚ ਠੰਡਾ ਤੇ ਠੰਡ ਦੇ ਵਿੱਚ ਗਰਮ, ਇਹਦੀ ਇਹੀ ਮੇਨ ਖੂਬੀ ਆ ਦੋਧੀ। ਤੇ ਆਹ ਜਿਵੇਂ ਤੈਨੂੰ ਦੱਸਿਆ ਕਿ ਇਹ ਇੱਕ ਬੈੱਡ ਮੇਰਾ ਇੱਥੇ, ਇਹ ਤੇਰੀ ਭਾਬੀ ਦਾ ਬੈੱਡ ਇੱਥੇ, ਸਾਡਾ ਜਿਹੜਾ ਜਵਾਕ ਹੋਊਗਾ ਵਿਚਕਾਰ ਪਾਉਣਾ ਅਸੀਂ।
ਤੇ ਫਿਰ ਅਗਲੇ ਜਵਾਕ ਦਾ ਤੁਹਾਡਾ ਕੋਈ ਪ੍ਰੋਗਰਾਮ ਨਹੀਂ ਹੈ?
ਪਲਾਨ ਫਿਰ ਪਲਾਨ ਸੋਚਾਂਗੇ ਨਾ ਫਿਰ ਉਹ।
ਫਿਰ ਫਿਰ ਜਵਾਕ ਜਿਹੜਾ ਵਿਚਾਲੇ ਪਿਆ ਉਹਨੂੰ ਪਾਸੇ ਕੱਢ ਦਾਂਗੇ।
ਨਾ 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 ਨਾ, ਉਹ ਕੀ ਅਸੀਂ ਕਰਾਂਗੇ, ਉਹ ਅਸੀਂ ਕਮਰਾ ਚੇਂਜ ਕਰ ਦਾਂਗੇ, ਫਿਰ ਜਵਾਕ ਨੂੰ ਉੱਥੇ ਪਾ ਲਾਂਗੇ ਸਾਡਾ ਕੀ।
ਅੱਛਾ, ਇੱਕ ਜਵਾਕ ਨੂੰ ਇੱਕ ਕਮਰਾ, ਇਸ ਹਿਸਾਬ ਨਾਲ ਤਾਂ ਧਰਮਸ਼ਾਲਾ ਬਣਾਉਣੀ ਪੈਣੀ ਆਪਾਂ ਨੂੰ।
ਹਾਂ, ਫਿਰ ਕੱਚੇ ਕੱਚੇ ਕਮਰੇ ਵੀਰੇ ਪੈਂਦੇ ਹੀ ਰਹਿਣੇ।
ਕਹਿੰਦਾ ਬੱਚਿਆਂ ਤੋਂ ਨਾ ਰੋਕੀ, ਰਸ਼ ਪਾ ਦਿਆਂਗੇ।
ਰਾਸ਼।
ਉਵੇਂ ਮਿਸਤਰੀ ਨੂੰ ਰੋਕੀ, ਉਹਨੇ ਕਹਿਣਾ ਕਮਰੇ ਪਾ ਦਿਆਂਗੇ ਜਿੰਨੇ ਕਹੇਗਾ।
ਕਮਰੇ ਪਾ ਦਿਆਂਗੇ ਕਮਰੇ। ਤੇ ਆਹ ਦੇਖੋ ਵੀਰੇ, ਆਹ ਵੀ ਸਾਰੀ ਕੱਚੀ ਬਣੂਗੀ ਕੰਧ, ਜਿਵੇਂ ਉਹ ਕੱਚੀ ਕੰਧ ਬਣਾਈ ਹੁੰਦੀ। ਮਿਹਨਤ ਤੇ ਬੜੀ ਆਉਂਦੀ ਆ, ਕਰੋੜਾਂ ਰੁਪਏ ਦੇ ਹਿਸਾਬ ਨਾਲ ਬਜਟ ਲੱਗਦਾ ਪਿਆ ਵਾ।
ਪੱਕੀ ਨਾਲੋਂ ਜ਼ਿਆਦਾ ਖਰਚਾ ਕੱਚੀ ਦੇ ਆ, ਜਿਵੇਂ ਕਿ ਆ ਵੇਖ ਸਕਦੇ ਹੋ ਬੂਹੇ।
ਹਾਂ, ਤੇ ਗਰਮੀ ਬੇਹੱਦ ਜ਼ਿਆਦੀ ਆ। ਤੇ ਹੁਣ ਆਪਾਂ ਇੱਟਾਂ ਲੈਣ ਚੱਲੇ, ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਨੇ ਬ੍ਰਿਕਸ। ਬ੍ਰਿਕਸ ਕਹਿੰਦੇ ਦੋਧੀ ਹੈ।
ਤੂੰ ਕਹੇ ਜਿੰਨਾ ਚਿਰ ਅਸੀਂ ਕਮਰੇ ਦੇ ਅੰਦਰ ਸੀ ਸਾਨੂੰ ਠੰਡ ਲੱਗਦੀ, ਜਦੋਂ ਅਸੀਂ ਬਾਹਰ ਆਏ ਗਰਮੀ ਲੱਗਣ ਲੱਗ ਗਈ।
ਬ੍ਰਿਕਸ ਆ ਸਾਡੀਆਂ ਬ੍ਰਿਕਸ ਸਾਰੀਆਂ ਖਰਾਬ ਹੋ ਗਈਆਂ ਨੇ ਤੇ ਅਸੀਂ ਹੁਣ ਬ੍ਰਿਕਸ ਨਵੀਆਂ ਲੈ ਕੇ ਆਵਾਂਗੇ। ਸਾਡੀ ਸਪੈਸ਼ਲ ਬ੍ਰਿਕਸ ਬਣਦੀ ਆ ਪਈ ਆਵਾਜ਼।
ਅੱਛਾ, ਇਹ ਤੂੰ ਹੁਣ ਰੋਜ਼ ਦੱਸਿਆ ਕਰਨਾ ਵਾ।
ਤੇ ਇਹਦੇ ਵਿੱਚ ਆਹ ਤੂੜੀ ਆ, ਤੂੜੀ ਸਾਡੀ ਘਟ ਗਈ ਆ, ਤੂੜੀ ਆਪਾਂ ਹੋਰ ਲੈ ਕੇ ਆਵਾਂਗੇ।
ਤੂੜੀ ਘਟ ਗਈ, ਤੂੜੀ ਲੈ ਕੇ ਆਏ, ਤੁਹਾਨੂੰ ਤੂੜੀ ਵਾਲਾ ਵਲੌਗ ਵੀ ਸਾਰਾ ਤੁਸੀਂ ਦੇਖ ਹੀ ਲਿਆ ਵਾ ਹਨਾ, ਚੱਲਦਾ ਪਿਆ। ਤੇ ਹੁਣ ਆਪਾਂ ਤੂੜੀ ਹੋਰ ਜ਼ਿਆਦਾ ਲੈ ਕੇ ਆਵਾਂਗੇ, ਕਿਉਂਕਿ ਤੁਹਾਨੂੰ ਪਤਾ ਨਾ ਜਿਹੜੀ ਆਪਾਂ ਧਰਮਸ਼ਾਲਾ ਨਹੀਂ ਪਾਉਣੀ, ਉਹਦੀ ਧਰਮਸ਼ਾਲਾ ਨਹੀਂ, ਇਹਨੂੰ ਆਪਾਂ ਕਹਿ ਸਕਦੇ ਕਿ ਬੜਾ ਹੀ ਸੋਹਣਾ ਆਪਾਂ ਕੰਮ ਕਰਦੇ ਪਏ ਆ।
ਧਰਮਸ਼ਾਲਾ ਪਾਉਣੀ ਹੈ ਤੂੜੀ।
ਇਹ ਬੜਾ ਹੀ ਵਧੀਆ ਕੋਈ ਕੋਈ ਬੰਦਾ ਕਰਦਾ। ਅੱਜ ਕੱਲ੍ਹ ਲੋਕੀ ਕੀ ਕਰਦੇ, ਕੱਚੇ ਘਰ ਸਾਰੇ ਢਾਈ ਜਾਂਦੇ ਨੇ, ਕੱਚੇ ਘਰ ਢਾਈ ਜਾਂਦੇ ਨੇ, ਢਾਈ ਜਾਂਦੇ ਨੇ, ਆਪ ਢਾਉਂਦੇ ਨੇ, ਫਿਰ ਪੱਕੇ ਘਰ ਬਣਾਉਂਦੇ ਨੇ।
ਢਾਈ ਨਹੀਂ ਜਾਂਦੇ, ਢਾਈ ਜਾਂਦੇ ਆ। ਹੂੰ
ਅਸੀਂ ਪੱਕੇ ਢਾਹ ਢਾਹ ਕੇ ਕੱਚੇ ਬਣਾਵਾਂਗੇ ਤੇ ਕੱਚੇ ਪਾ।
ਵਾਹ ਜੀ ਵਾਹ, ਬੜੀ ਚੰਗੀ ਸੋਚ ਦੇ ਮਾਹਿਰ ਹੋ ਤੂੰ।
ਵੀਰੇ ਮੈਂ ਇੱਥੇ ਆ ਕੁੜਤਾ ਚਾਦਰਾ ਪਾ ਕੇ ਆਹ ਥਾਂ ਤੇ ਮੈਂ ਬੈਠਿਆ ਕਰਾਂਗਾ।
ਤਿਲਕਿਆ ਕਰੇਗਾ? ਅੱਛਾ
ਨਹੀਂ, ਆਹ ਸਾਰਾ ਵੀਰੇ ਪੱਧਰ ਕਰਕੇ ਨਾ ਭਰਤੀ ਪਾ ਕੇ ਪੱਧਰ ਕਰ ਦੇਣਾ ਆਪਾਂ। ਕੁੜਤਾ ਚਾਦਰਾ ਪਾ ਕੇ ਇੱਥੇ ਮੈਂ ਬੈਠਿਆ ਕਰਾਂਗਾ, ਸ਼ਾਮ ਦਾ ਟਾਈਮ ਆ, ਤੇਰੀ ਭਾਬੀ ਮੇਰੇ ਲਈ ਗੰਢਾ ਲੈ ਕੇ ਆਇਆ ਕਰੂਗੀ।
ਯਾਰ, ਤੂੰ ਗੰਢਾ ਹੀ ਕਿਉਂ ਖਾਣਾ ਹੈ, ਮੁੜ ਕੇ ਮੁਸ਼ਕ ਖਿਲਾਰਨਾ ਕੋਈ।
ਵੀਰੇ ਗੰਢਾ ਗੰਢਾ ਇੱਕ ਪਿਆਰ ਦਾ ਬੜਾ ਵਧੀਆ ਚੀਜ਼ ਆ, ਭਾਬੀ ਤੇਰੇ ਗੰਢਾ ਲੈ ਕੇ ਆਇਆ ਕਰੂਗੀ। ਜਦੋਂ ਮੈਨੂੰ ਗੰਢਾ, ਅੱਜ ਕੱਲ ਦੇ ਕੁੜੀਆਂ ਬੁੜੀਆਂ ਕੀ ਕਰਦੀਆਂ ਨੇ, ਉਹ ਉਹ ਜਿਹੜਾ ਗੰਢਾ ਲੈ ਕੇ ਆਉਂਦੀ ਆ ਨਾ, ਉਹ ਗੰਢਾ ਕੱਟ ਕੇ ਲੈ ਕੇ ਆਉਂਦੀ ਆ, ਤੇ ਮੈਂ ਉਹਨੂੰ ਕਹੂੰਗਾ ਲੈ ਕੇ ਜਾ ਵਾਪਸ, ਤੇ ਗੰਢਾ ਲੈ ਕੇ ਆਪ ਕੱਟ ਕੇ ਲੈ ਕੇ ਦੂਜਾ ਕੱਢਣ
ਹੂੰ ਬਸ ਐ ਤੁਰਿਆ ਜਾ, ਕੋਈ ਗੱਲ ਨਹੀਂ। ਛਿਲਕੇ ਨਹੀਂ ਭੰਨ ਕੇ, ਛਿਲਕੇ ਉਹਦੇ ਐਵੇਂ ਹੀ ਲੈ ਜਾਂਦੇ ਹੁੰਦੇ ਆ।
ਛਿੱਲ ਕੱਚੇ ਭੰਨਣਾ ਤੇ ਮੈਂ ਆ ਕੱਲਾ ਛਿੱਲ ਕੇ ਲੈ ਕੇ ਆਉਣਾ ਵਾ, ਫਿਰ ਮੈਂ ਐ ਕਰਕੇ ਰੱਖ ਕੇ ਭੰਨੂਗਾ। ਤੇ ਜਾਂ ਮੈਂ ਜਿਹੜਾ ਮੰਜੇ ਦਾ ਹੁੰਦਾ ਨੀਗਾ, ਕੀ ਕਹਿ ਦਿੰਦੇ ਉਹਨੂੰ ਵੀਰੇ, ਕੱਚੇ ਘਰ ਦੇ ਵਿੱਚ ਇਹੀ ਤੇ ਨਜ਼ਾਰਾ ਵਾ।
ਕੱਚੇ ਘਰ 'ਚ ਤਾਂ ਰੰਗ ਹੀ ਬੜਾ ਕਾਲਾ ਹੋ ਗਿਆ ਭੈਣ ਚੋ।
ਕੋਈ ਪੁਰਾਣੇ ਸਮੇਂ 'ਚ ਦੇਖਿਆ ਚਿੱਟਾ ਬੰਦਾ? ਸਾਰੇ ਕੱਚੇ ਘਰ 'ਚ ਭਾਜੀ ਕੱਚੇ ਹੀ ਰਹਿੰਦੇ ਸੀ।
ਨਹੀਂ ਨਹੀਂ, ਜਦੋਂ ਜਦੋਂ ਘਰ ਲੇਪ ਦੇ ਨਾਲ ਹੀ ਮੂੰਹ ਲੇਪ ਲੈਂਦੇ ਸੀ ਉਹ, ਹੈਂ
ਤੇ ਹੁਣ ਆਪਾਂ ਵੀਰੇ ਜਾਣ ਲੱਗੇ ਆ ਝੋ ਝੋਟੇ ਤੇ ਜਾਈਏ ਜਾਂ ਬੀ ਤੇ?
ਕਿ ਖੋਤੇ ਤੇ ਜਾਈਏ।
ਵੀਰੇ ਅਸੀਂ ਜਾਣ ਲੱਗੇ ਝੋਟੇ ਤੇ, ਕਿਉਂਕਿ ਸਾਡੇ ਪੁਰਾਣੇ ਸਮੇਂ ਦੇ ਵਿੱਚ ਝੋਟੇ ਘੋੜੇ ਕੋਈ ਇਹੋ ਜਿਹੀ ਚੀਜ਼ਾਂ ਹੁੰਦੀਆਂ ਸੀ। ਤੇ ਹੁਣ ਅਸੀਂ ਝੋਟੇ ਤੇ ਚੱਲੇ ਆ, ਉਸ ਬ੍ਰਿਕਸ ਜਿਹਨੂੰ ਆਪਾਂ ਇੰਗਲਿਸ਼ 'ਚ ਕਹਿੰਦੇ ਨਾ ਬ੍ਰਿਕਸ, ਬ੍ਰਿਕਸ ਦੇਖਣ ਚੱਲੇ।
ਹਾਂ
ਹੁਣ ਤੁਹਾਨੂੰ ਸਾਡੇ ਪੰਜਾਬ ਦੇ ਵਿੱਚ ਬ੍ਰਿਕਸ ਕਿਹੋ ਜਿਹੇ, ਬ੍ਰਿਕਸ ਕਿਹੜੀ ਥਾਂ ਤੋਂ ਮਿਲਦੇ, ਉਹਨੂੰ ਕਹਿੰਦੇ ਭੱਠਾ। ਅਸੀਂ ਭੱਠੇ ਤੇ ਚੱਲੇ। ਮੈਂ ਚੱਕ ਕੇ ਰੱਖ ਯਾਰ ਕੈਮਰਾ ਯਾਰ ਤੂੰ ਐ। ਹਾਂ ਅਸੀਂ ਵੀਰੇ ਹੁਣ ਅਸੀਂ ਭੱਠੇ ਤੇ ਜਾਵਾਂਗੇ ਉੱਥੇ ਬ੍ਰਿਕਸ।
ਆ ਲੈ, ਤੂੰ ਪੱਠਾ ਹੀ ਬਾਤ ਆ। ਜੇ ਐ ਵਾਰੀ ਵਾਰੀ ਸਾਰੇ ਘਰ ਵੇਖਣ ਜਾਣਗੇ, ਫਿਰ ਆਪਾਂ ਘਰੇ ਨਹੀਂ ਜਾ, ਉਹ ਭੱਠੇ ਤੇ ਨਹੀਂ ਜਾ ਸਕਦੇ।
ਵੀਰੇ ਆਪਾਂ ਬ੍ਰਿਕਸ ਬ੍ਰਿਕਸ ਆਪਾਂ ਬ੍ਰਿਕਸ ਲੈ ਕੇ ਆਉਣੀਆਂ ਵਾ, ਤੇ ਹੋਰ ਵੀ ਤੂੜੀ ਦਾ ਜਿਹੜਾ ਵੀ ਕੰਮ ਹੈਗਾ ਵਾ, ਕੱਲੀ ਕੱਲੀ ਚੀਜ਼ ਅਲੱਗ ਅਲੱਗ ਵਲੌਗ ਹੁੰਦਾ ਰਹੂਗਾ। ਜਿਹੜੇ ਪੰਜਾਬੀ ਪੁਰਾਣੇ ਵਿਰਸੇ ਦੇ ਨਾਲ ਪਿਆਰ ਕਰਦੇ ਆ, ਉਹ ਆਪਣਾ ਵਲੌਗ ਦੇਖਦੇ ਰਹਿਣਗੇ ਤੇ ਗਾਂਹ ਦੀ ਗਾਂਹ ਅੱਗੇ ਸ਼ੇਅਰ ਕਰਦੇ ਰਹਿਣਗੇ।
ਇੰਜਨ ਦਾ ਕੀ ਇਤਿਹਾਸ ਹੈ ਮਹਾਰਾਜ?
ਇਹ ਵੀਰੇ ਇੰਜਨ ਦਾ ਇਤਿਹਾਸ ਆਪਣੇ ਪਾਪਾ ਜੀ ਹੁੰਦੇ ਸੀ, ਤੇ ਪਾਪਾ ਜੀ ਨੇ ਇਹ ਇੰਜਨ ਲਿਆ ਸੀਗਾ, ਤੇ ਇੰਜਨ ਦਾ ਪਾਪਾ ਜੀ ਦਾ ਕੰਮ ਸੀ। ਪਾਪਾ ਜੀ ਛੋਟੇ ਹੁੰਦੇ ਨਾ, ਛੋਟੇ ਹੁੰਦੇ ਤੇ ਇੰਜਨ ਬਣਾਉਣ ਦਾ ਕੰਮ ਕਰਦੇ ਸੀਗੇ, ਤੇ ਇਹ ਇੰਜਨ ਕਿਸੇ ਘਰੇ ਬਣਾਉਣ ਗਏ ਸੀਗੇ।
ਅੱਛਾ, ਇੰਜਨ ਜਦੋਂ ਬਣਾਇਆ ਸੀ, ਮੈਂ ਸੁਣਿਆ ਵੀ ਪਿੰਡ ਡਾਤਾ ਸੀ ਪੱਖੇ ਲਾਲਾ।
ਇਹ ਭਾਜੀ ਇਹਦਾ ਇਤਿਹਾਸ ਬਹੁਤ ਵੱਡਾ ਵਾ। ਜਦੋਂ ਭਾ ਆਪਣੇ ਇੱਥੇ ਆਪਾਂ ਕਰਵਾਇਆ ਸੀ ਨਾ ਮੂਰਤ, ਤੇ ਉਦੋਂ ਪਾਪਾ ਜੀ ਕਹਿੰਦੇ ਸੀਗੇ ਕਿ ਆਪਾਂ ਇੰਜਨ ਲਾਤਾ ਵਾ, ਪਾਪਾ ਜੀ ਨੂੰ ਬੜੀ ਖੁਸ਼ੀ ਆ। ਪਾਪਾ ਜੀ ਕਹਿੰਦੇ ਆਪਾਂ ਇੰਜਨ ਲਾਤਾ ਵਾ, ਤੇ ਆਂਦੇ ਤੇ ਨਾ ਕਿੰਨੇ ਕੁ ਅੱਠ ਨੌ ਪੱਖੇ ਚੱਲਣੇ। ਤੇ ਡੈਡੀ ਦਾ ਬੇਲੀ ਆਇਆ, ਉਹਦਾ ਨਾਂ ਸੁਖਵਿੰਦਰ ਸਿੰਘ ਕਾਲਾ।
ਤੇ ਪਾਪਾ ਜੀ ਨੂੰ ਆਣ ਕੇ ਕਹਿੰਦਾ, ਉਹਨੇ ਨਾ ਪੱਖੇ ਮੰਗਾ ਲਏ। ਪਾਪਾ ਕਹਿੰਦਾ ਅੱਠ ਪੱਖੇ ਚੱਲਣੇ, ਵੀਹ ਪੱਖੇ। ਕਹਿੰਦਾ ਡੈਡੀ ਦਾ ਨਾਂ ਚਮਕੌਰ, ਕਹਿੰਦਾ ਚਮਕੌਰ ਮੈਂ ਕਹਿੰਦਾ ਵਾ ਆਪਾਂ ਪੱਖੇ ਨਾ ਆ ਗਿਆ ਜੀ। ਕਹਿੰਦਾ ਮੈਂ ਕਹਿੰਦਾ ਆਪਾਂ ਪੱਖੇ ਨਾ ਵੀਹ ਮੰਗਾ ਲਈਏ, ਵੀਹ ਪੱਖੇ। ਉਹ ਵੀਹ ਪੱਖੇ ਮੰਗਵਾ ਲਏ ਆ, ਇੱਥੇ ਲਾਏ ਆ, ਜੋ ਲਾਏ ਆ ਤੇ ਇੰਜਣ ਧੂੰਆਂ ਮਾਰ ਗਿਆ। ਪਾਪਾ ਜੀ ਨੂੰ ਗੁੱਸਾ ਬੜਾ, ਤੇ ਪਾਪਾ ਜੀ ਆਣ ਕੇ ਕਹਿੰਦੇ ਆ ਪੱਖੇ ਕਿੰਨੇ ਮੰਗਵਾਏ ਆ? ਸੁਖਵਿੰਦਰ ਕਾਲਾ ਖੁਸ਼ ਹੋ ਗਿਆ, ਪਾਪਾ ਜੀ ਮੈਂ, ਪਾਪਾ ਜੀ ਗਰਮੀ ਬੜੀ ਸੀ, ਪਾਪਾ ਜੀ ਪੱਖੇ ਮੈਂ ਮੰਗਵਾਏ। ਕਹਿੰਦਾ ਕੁੜੀ ਚੋਦਾ ਸਾਰਾ ਪਿੰਡ ਡਾਉਣਾ ਅੱਡੇ ਪੱਖੇ ਮੰਗਵਾ ਕੇ ਭੈਣ ਚੋ। ਚਲੋ ਤੇ ਉਦੋਂ ਫਿਰ ਇੰਜਣ
ਉਦੋਂ ਤਾਂ ਇੰਜਣ ਇੱਥੇ ਹੀ ਪਿਆ ਵਾ। ਇਹ ਸੁਖਵਿੰਦਰ ਕਾਲੇ ਦੀ ਯਾਦ 'ਚ ਰੱਖਿਆ ਸੀ ਇੱਥੇ।
ਸੁਖਵਿੰਦਰ ਜਾ ਰਹੇ ਆ ਗੱਡੀ ਦੇ ਕੋਲੇ, ਆਪਾਂ ਗੱਡੀ ਕੋਲ ਜਾ ਕੇ ਝੋਟੇ ਦੇ ਵਿੱਚ ਜਾ ਕੇ ਤੁਹਾਨੂੰ ਦਿਖਾਵਾਂਗੇ। ਆਪਾਂ ਭੱਠੇ ਤੇ ਜਾਵਾਂਗੇ। ਸਾਰੇ ਪਾਕਿਸਤਾਨ ਵਾਲੇ ਉਹ ਗੱਲ ਸੁਣ ਲਓ, ਸਾਡੇ ਜਿਹੜੇ ਪੰਜਾਬ ਦੇ ਜਿਹੜੇ ਭੱਠੇ ਆ ਹਨਾ, ਤੇ ਉਹ ਤੁਹਾਨੂੰ ਸਾਰਾ ਦਿਖਾਉਣੇ ਕਿ ਕਿਹੋ ਜਿਹੇ ਕਿੰਨੇ ਜ਼ਿਆਦਾ ਮੋਡਰੇਟ ਹੋ ਗਏ ਨੇ ਭੱਠੇ। ਤੇ ਜੇ ਤੁਹਾਨੂੰ ਆਪਾਂ ਬਾਹਰ ਵਾਲੇ ਗੱਲ ਕਰੀਏ, ਸਾਡੇ ਪੰਜਾਬ ਦੇ ਭੱਠੇ ਕਿੰਨੇ ਪਿੱਛੇ ਚਲ ਗਏ ਨੇ, ਤੁਹਾਨੂੰ ਦਿਖਾਉਣੇ। ਆਇਓ ਜੀ।
ਨਹੀਂ, ਪਾਕਿਸਤਾਨ ਵਾਲੇ ਹੋ ਕਿਉਂ?
ਪਾਕਿਸਤਾਨ ਵਾਸਤੇ ਆਪਣੇ ਭੱਠੇ ਬੜੇ ਜ਼ਿਆਦਾ ਵਧੀਆ ਨੇ। ਇਹ ਆਪਣੇ ਝੋਟਾ ਦਿਖਾ ਇਸ ਵਾਰ ਨੂੰ, ਫਿਰ ਝੋਟਾ ਦੇਖੋ, ਇਹ ਜਮਦੂਤ ਦਾ ਝੋਟਾ ਹੈ।
ਇਸ ਵਾਰੀ ਫਿਰ ਝੋਟਾ ਵਿਖਾਇਆ ਜਾ ਰਿਹਾ। ਪਹਿਲੀ ਵਾਰੀ ਪਹਿਲੀ ਵਾਰੀ ਮੂਹਰੇ ਬਹਿਣ ਦਾ ਮੌਕਾ ਮਿਲਿਆ ਮੋਲੇ ਨੂੰ। ਇਹ ਆਓ। ਲਓ ਜੀ, ਆ ਗਏ ਟੇਢੇ ਭੱਠੇ ਤੇ। ਇਹਨਾਂ ਕੋਲੋਂ ਇੱਟਾਂ ਕਾਣੋ 'ਚ ਮਿਲਦੀਆਂ ਨੇ।
ਫੜਾ ਦੋ ਦੀ ਮੈਨੂੰ
ਹੁਣ ਆਇਆ। ਹੈਲੋ, ਹਾਂ ਰੇ, ਸੌਰੀ ਯਾਰ, ਤੈਨੂੰ ਨਹੀਂ ਲੈ ਕੇ ਜਾਣਾ ਇੱਟਾਂ ਲੈਣ।
ਬ੍ਰਿਕਸ। ਹਾਂ ਦੋਦੀ, ਕੀ ਵਿਚਾਰ ਹੈ ਤੇਰੇ ਇੱਟਾਂ ਦੇਖ ਕੇ?
ਬਹੁਤ ਵਧੀਆ ਨੇ। ਮੈਨੂੰ ਤਾਂ ਉਹ ਭੱਠਾ ਵੇਖ ਕੇ ਵਿਚਾਰ ਬਦਲ ਗਏ ਆ।
ਡਿੱਗਣ ਵਾਲਾ ਵਾ।
ਤਰੇੜਾਂ ਆਈਆਂ ਪਈਆਂ ਬਈ, ਉਹਨਾਂ ਪਲਸਤਰ ਵੀ ਨਹੀਂ ਕੀਤਾ।
ਆਹੋ ਯਾਰ, ਤੁਹਾਨੂੰ ਜ਼ੂਮ ਮਾਰ ਕੇ ਦਿਖਾਉਣਾ ਭਾਜੀ। ਇਹ ਬਹੁਤ ਇਤਿਹਾਸਿਕ ਭੱਠਾ ਦੋਦੀ, ਪੁਰਾਣਾ ਹੈ। ਜਦੋਂ ਮੇਰੇ ਦਾਦੇ, ਮੇਰੇ ਪੜਦਾਦੇ ਤੇ ਮੇਰੇ ਪੜਦਾਦੇ ਦਾ ਪੜਦਾਦੇ ਦਾ ਪਿਓ, ਜਿਹੜਾ ਪੜਦਾਦੇ ਦੇ ਪੁਰਾਣੇ ਸਮੇਂ ਦੇ ਵਿੱਚ ਨਾ ਪਿਓ ਨੂੰ ਪਤਾ ਕੀ ਕਹਿੰਦੇ ਦੋਦੀ?
ਤਾਂ ਹੀ ਤਾਂ ਉਹਦੀ ਕਮਰ ਕਮਰ 'ਚ ਵਲ ਪੈ ਗਿਆ। ਆ ਜਾ, ਮੈਂ ਤਾਂ ਆਇਆ, ਅੰਦਰ ਜਾ ਕੇ ਆਈਏ। ਹੂੰ
ਪਿਓ ਨੂੰ ਨਾ ਚਾਚਾ ਕਿਹਾ ਜਾਂਦਾ, ਚਾਚਾ ਕਹਿੰਦੇ ਸੀਗੇ।
ਵਧੀਆ ਰਹਿ ਗਿਆ, ਆਪਾਂ ਉਹ ਜ਼ਮਾਨੇ 'ਚ ਨਹੀਂ ਹੈਗੇ।
ਕਿਉਂ?
ਨਹੀਂ ਤਾਂ ਜਿੰਨੇ ਆਪਣੇ ਚਾਚੇ ਨੇ ਨਾ, ਸਹੀ ਆਵੇ, ਘਰੋਂ ਛੱਤਰ ਹੀ ਖਾਣੇ ਸੀ ਆਪਾਂ।
ਨਹੀਂ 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 ਨਹੀਂ, it's not fair. ਤੇ ਆ ਜਾ, ਤੁਹਾਨੂੰ ਦਿਖਾਉਣੇ ਹੋਰ।
ਨਾ ਵੀਰੇ, ਦੋ ਚਾਰ।
ਹਾਂ ਦੋਦੀ, ਠੀਕ ਆ ਤੂੰ? Please sit here and look here and here.
ਨੂਰ ਹੋਣਾ ਨੇ ਪ੍ਰਮੋਸ਼ਨ ਕਰਾਈ ਸਾਜਨ ਤੋਂ ਨਾ।
ਹੂੰ।
ਕਿੰਨੇ ਪੈਸੇ ਲਏ ਉਹਨੇ?
ਪੰਦਰਾਂ ਹਜ਼ਾਰ ਲਿਆ ਹੋਣਾ, ਸ਼ਾਇਦ ਵੱਧ ਲੈ ਗਿਆ ਹੋਵੇ। ਦੋਧੀ, ਹੁਣ ਮੈਂ ਤੈਨੂੰ ਇਹ ਦਿਖਾਉਣ ਜਾ ਰਿਹਾ ਵਾਂ ਕਿ ਆਪਾਂ ਤੂੜੀ ਦਾ ਜਿਹੜਾ ਕੁੱਪ ਸੀਗਾ ਉਹ ਸਾਰਾ ਚੱਕ ਲਿਆਂਦਾ ਵਾ।
ਠੀਕ।
ਉਹ ਨਾ ਪੂਰਾ ਆਪਾਂ ਥੱਲੇ ਜਿਹੜੀ ਆਪਾਂ ਕਹਿ ਦਿੰਨੇ ਆ,
ਆ ਮੋਟਰਾਂ ਚੱਲਦੀਆਂ ਪਈਆਂ ਨਾ ਅੱਜ।
ਇਹ ਉਸ ਦਿਨ ਵੀ ਚੱਲਦੀ ਪਈ ਸੀ ਦੋਧੀ, ਜਿਸ ਦਿਨ ਮੈਂ ਤੂੜੀ ਚੱਕਣ ਆਇਆ ਵਾਂ। ਨਹਾਉਣਾ ਵਾ? ਹੈਂ,
ਜਦੋਂ ਨਹਾਉਣ ਜਾਈਦਾ ਉਦੋਂ ਨੂੰ ਬੰਦ ਹੁੰਦੀ।
ਨਹਾਉਣਾ?
ਨਹੀਂ ਹੁਣ ਨਹੀਂ,
ਵਿਆਹ ਆ ਗਿਆ, ਨਹਾ ਲਿਆ ਕਰ।
ਉਹ ਤਾਂ ਮੈਂ ਘਰੇ ਨਹਾਉਣਾ ਹੀ ਆ, ਅੱਗੇ ਕਿਹੜਾ ਆਪਾਂ ਮੋਟਰਾਂ ਤੇ ਨਹਾਉਣੇ।
ਕਿੱਥੇ ਸੀ ਕੋ
ਅੱਗੇ ਅੱਗੇ ਉਹ ਸ਼ੈਲਰ ਦੇ ਅਗਲੇ ਨਾਲ,
ਸ਼ੈਲਰ ਤੋਂ ਤਾਂ ਉਰਾ ਨਹੀਂ ਸੀ।
ਸ਼ੈਲਰ ਦੇ ਨਾਲ ਉਰਲੇ ਪਾਸੇ ਆਈ। ਕੁੱਪ ਦਾ ਨਾਮੋ ਨਿਸ਼ਾਨ ਤੇ ਨਹੀਂ ਮਿਟਾਤਾ ਇਹਨਾਂ ਨੇ। ਉਹ ਮੋਟਰ ਸਾਰੀ ਚੱਲਦੀ ਪਈ ਦੋਧੀ,
ਏ ਟੂ ਜ਼ੈਡ ਭੱਟੀ ਹੋਣਾ ਵਾਲੀ ਵੀ ਚੱਲਦੀ
ਭੱਟੀ ਮੋਟਰ ਤੇ ਥੋੜੀ ਹੈ। ਹੈਂ,
ਨਹੀਂ, ਚੱਲਦੀ ਤਾਂ ਸਾਰੀਆਂ ਹੀ ਹੋਣੀਆਂ। ਉਹ ਬੰਦ ਪਈ
ਇੱਥੇ ਆਵੇ, ਇੱਥੇ ਕੁੱਪ ਆਉਣਾ। ਚਲੋ ਚਲੋ ਅੱਗੇ। ਆਹ ਕੁੱਪ ਵਾਲੀ ਆ ਇੱਥੇ ਸੀਗਾ, ਉਹ ਵੇ ਸਾਰੀ ਚੱਕਤੀ ਆ ਥੱਲੇ,
ਪਈ ਅਜੇ ਵੀ ਦੋ ਚਾਰ ਪੰਡਾਂ ਦਾ।
ਥੋੜੀ ਥੋੜੀ ਪਈ ਆ। ਆਹ ਇਕੱਠੀ ਕਰਕੇ ਰੱਖੀ ਆ ਵੇ, ਹਨਾ?
ਓਏ ਐਂ ਇਕੱਠੀ ਕਰਕੇ ਜਿੰਨੀ ਮਰਜ਼ੀ ਤੰਗੜੀ ਨਾਲ ਸਾਰੀ ਇਕੱਠੀ ਹੋ ਜਾਣੀ। ਉੱਤੇ ਕਿੰਨੀ ਇਧਰ ਬਾਹਰ ਸੱਟੀ।
ਦੇਖਿਆ ਜੀ ਦੁੱਧੀ?
ਵੇਖ ਉਹਨੇ ਆ।
ਚੱਲ ਆ।
ਆ ਜਿਹੜੇ ਉੱਤੇ ਨਹੀਂ ਹਾਂ, ਉਹ ਵੀ ਇਹ ਲਾਉਣੀ ਪੈਣੀ ਹੈ ਜੀ ਹੋਰ ਮਾਰ ਮਾਰ।
ਹਾਂਜੀ, ਇਹ ਵੀ ਲਾਈ ਸੀਗੀ। ਚੱਲ ਵੀ ਦੋਧੀ ਵੀਰੇ, ਇਹ ਆਪਾਂ ਇਕੱਠੀ ਕਰਦੇ ਆ ਨਾ, ਜਿਹੜਾ ਕੱਚਾ ਘਰ ਬਣਾਉਣੇ ਆ। ਚੈੱਕ ਕਰ ਦੋਧੀ, ਕਿੰਨੀ ਕੁ ਪਈ ਆ ਯਾਰ।
ਮਿੱਟੀ ਆ ਤੁਹਾਨੂੰ ਕਿ ਹੈਗੀ ਰੇਤਾ
ਇਹ ਨਹੀਂ ਬਹੁਤੇ ਉੱਤੇ ਆ, ਥੱਲੇ ਥੱਲੇ ਮਿੱਟੀ ਰਹਿ ਗਈ ਹੈ।
ਤੇ ਹੋਰ ਇਦੋਂ ਤੁਸੀਂ ਕੀ ਵੜੇਵੇਂ ਭਾਲਦੇ?
ਦੋਧੀ, ਮੈਂ ਤੈਨੂੰ ਸਾਰੇ
ਉਹ ਵੇ ਜਿੰਨੀ ਹੈਗੀ ਸੀ ਉਹਨਾਂ ਉੱਥੇ ਕਰਤੀ ਏ।
ਸਾਰੇ ਕੁੱਪ ਦੇ ਵਿੱਚ ਤੈਨੂੰ ਮੈਂ ਘੁਮਾਵਾਂ,
ਐਡਾ ਤੂੰ
ਤੇਰੇ ਉੱਤੇ ਮੈਂ ਯਾਰੋ ਫੂਲ ਬਰਸਾਵਾਂ, ਯਾਰੋ ਫੂਲ ਬਰਸਾਓ।
ਨਹੀਂ ਰਹਿਣ ਦੇ ਭਰਾਵਾ।
ਭਾਦਾ ਕਿਉਂ ਆ
ਓਏ ਹੋਏ, ਫੁੱਲ ਨਹੀਂ ਚਾਹੀਦੇ, ਮੁੜ ਕੇ ਸਾਰੀ ਦਿਹਾੜੀ ਕੰਡ ਲੜੀ ਜਾਵੇ।
ਯਾਰ? ਤੂੰ ਮੇਰਾ ਆੜੀ ਆ, ਮੈਂ ਤੇਰੇ ਤੇ ਫੁੱਲ ਬਰਸਾ ਸਕਦਾ ਵਾਂ।
ਨਹੀਂ, ਆਹ ਮੋਟਰ ਤਾਂ ਬੰਦ ਪਈ, ਚੰਗਾ ਤੁਸੀਂ ਇੱਥੇ ਕੁੱਪ ਲਾਇਆ। ਬਾਕੀ ਸਾਰੇ ਮੁਲਕ ਦੀਆਂ ਚੱਲਣ ਡਈਆਂ।
ਸੌਰੀ ਯਾਰ, ਬਾਈ ਮਿਸਟੇਕ ਯਾਰ। ਤੈਨੂੰ
ਉਹ ਭਾਊ ਪੱਠੇ ਵੱਢੀ ਜਾਂਦਾ ਕਿਸੇ ਦੇ।
ਕਿਸੇ ਦੇ ਨਹੀਂ ਬੇਟਾ, ਉਹ ਆਪਦੇ ਵੜਦਾ ਵਾ।
ਮਾਰ ਬੜਕ ਮਾਰੀ ਜੀ, ਵੇਖੀ ਭੱਜਦਾ।
ਨਾ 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 ਨਾ, ਐਵੇਂ ਬੜਕ, ਐਵੇਂ ਆਪਾਂ ਬੜਕ ਮਾਰ ਦਈਏ।
ਚਲਾ ਬਾਪੂ, ਬਾਪੂ ਪੀਰਾਂ ਦੇ ਮੱਥਾ ਟੇਕਣ ਚੱਲ ਜਾਣਾ। ਨਹੀਂ
ਨਹੀਂ ਉਹ ਭਰਾਵਾ, ਪੀਰਾਂ ਦੇ ਮੱਥਾ ਨਹੀਂ ਟੇਕ ਸਕਦੇ ਉਹ।
ਤੇ ਇਹ ਥੋੜੀ ਜਿਹੀ ਰਹਿ ਗਈ ਹੈ ਮੇਰੇ ਹਿਸਾਬ ਨਾਲ ਯਾਰ, ਇਹ ਤਾਂ ਸਾਈਕਲ ਤੇ ਵੀ ਆ ਜਾਏਗੀ, ਟਰਾਲੀ ਦੀ ਲੋੜ ਨਹੀਂ ਹੁਣ।
ਜਵਾਕ ਨੂੰ ਤੇ
ਤੇ ਜਿਹੜੀ ਉਹਦੀ ਆ ਪਈ ਆ
ਇਹ ਇੰਨੀ ਕੁ ਮਾਫ ਕਰ ਦਈਏ ਇਹਨਾਂ ਨੂੰ।
ਹੈ ਮਾਫੀਨਾਮਾ, ਮੇਰੇ ਹਿਸਾਬ ਨਾਲ ਪੰਡਾ ਵੱਧ ਤੋਂ ਵੱਧ ਦੋ ਦੀਆਂ ਤਿੰਨ ਬਣ ਸਕਦੀਆਂ।
ਤੇ ਬਾਪੂ ਨੇ ਕਿੰਨੀਆਂ ਕਹੀਆਂ? ਤੀਹ ਦੋ ਤਿੰਨ ਹੀ ਉਹਨੇ ਕਹੀਆਂ ਸੀ।
ਤੇ ਵੀਰੇ ਦੋ ਤਿੰਨ ਪੰਡਾ
ਜਿੰਨੀ ਕੁ ਗੱਡੀ ਲੁਕਾਤੀ ਤੂੰ ਬਾਪੂ ਨੂੰ ਘੇਰ ਕੇ ਨਾ ਫੋਟੋ ਕਰਨ ਲੱਗ ਗਏ।
ਤੇ ਵੀਰੇ ਬਹੁਤ ਹੀ ਜ਼ਿਆਦਾ ਆਪਾਂ ਕਹਿ ਸਕਦੇ ਆ ਯਾਰ ਇੱਥੋਂ ਫਿਰ ਵੀਰੇ ਸਾਨੂੰ ਬੜਾ ਕੁ ਲੱਭਣਾ ਪੈਂਦਾ, ਬੜਾ ਉਹ ਕਰਨਾ ਪੈਂਦਾ ਵਾ, ਸਿਰਫ ਤੁਹਾਡੇ ਕਰਕੇ, ਵੀਡੀਓ ਬਣਾਉਣ ਕਰਕੇ। ਭਾਜੀ ਕਰੋੜਾਂ ਰੁਪਈਆ ਲੱਗਦਾ ਸਾਡਾ ਇੱਧਰ ਉੱਧਰ ਜਾਣ ਦਾ।
ਇੰਨੇ ਹੀ ਕਮਾਉਂਦੇ ਨੇ ਪਏ ਆ।
ਕਰਲੀਆਂ ਬਰਲ ਤੁਹਾਡੀਆਂ ਹੋਈਆਂ ਹੀ ਨਹੀਂ।
ਅਸੀਂ ਕੇਲ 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 ਕੀ ਸੀ ਕੈਲਰੀਜ਼
ਨਹੀਂ, ਕਰਲੀ ਬਰਲ।
ਕੇਰਲੀ ਅਸੀਂ ਬਰਨ ਕਰਨ ਜਾਣੀ ਆ ਤੇ।
ਅੱਜ ਹੋਣਗੀਆਂ।
ਅੱਛਾ ਦੋਦੀ ਇੱਥੇ ਜਿੱਥੇ ਹੁਣ ਆਪਾਂ ਚੱਲੇ ਆ,
ਆਹੋ,
ਮਤਲਬ ਕਿ ਤੂੰ ਹੁਣ ਇੱਥੇ ਕੈਲਰੀ ਸਾਰੀ ਬਰਨ ਕਰੇਗਾ ਹੈਂ?
ਕੈਲਰੀ ਨਹੀਂ, ਕਿਰਲੀ ਬਰਲ।
ਕਿਰਲੀ ਕਿਰਲੀ ਬਰਨ ਕਰਨੀ ਆ।
ਬਰਨ ਨਹੀਂ, ਬਰਲ।
ਬਰਲ ਦੋਦੀ
ਸਹੀ ਗੱਲ ਆ।
ਰੈਡੀ ਆ ਤੂੰ ਆਦੀ ਕਿਲ ਕਿਰਲੀ ਬਰਨ ਕਰਨ ਦੇ ਲਈ?
ਚੱਲ ਲੈ ਖੋਲ ਇੱਕ ਨਾ ਫਿਰ ਤੂੰ ਉੱਥੇ ਰੱਖ ਲਓ ਸੰਦ ਸਮਾਨ ਤੇ ਚੱਲੀਏ ਬੰਦੇ ਨੂੰ ਫਟਾਫਟ ਕੰਮ ਤਾਂ ਹੀ।
ਚਾਰਜ ਹੁੰਦਾ ਥੋੜੀ ਹੁੰਦਾ।
ਕੋਈ ਗੱਲ ਨਹੀਂ। ਤੇ ਦੋਦੀ ਇਹ ਆਪਣੀ ਫੈਕਟਰੀ ਆ ਤੇ ਫੈਕਟਰੀ ਦੇ ਵਿੱਚ ਕੰਮ ਚੱਲਦਾ ਪਿਆ। ਪ੍ਰਭ ਪ੍ਰਭ ਮਿਸਤਰੀ ਇਹ ਕੰਮ ਦੱਸਦੇ ਪਏ ਕੀ ਕਰਨਾ ਕੀ ਨਹੀਂ। ਠੀਕ ਆ, ਬੰਦੇ ਵਿਹਲੇ ਜ਼ਿਆਦੇ ਹੀਰੇ ਤੇਰੇ ਯਾਰ। ਆ ਸੁੱਖਾ ਵਾ, ਇਹਨੇ ਬਸ ਇਹਨੇ
ਹੈਲੋ ਗਾਇਸ, ਬਾਈ ਜੀ ਸਵੇਰ ਤੋਂ ਲੈ ਕੇ ਹੁਣ ਤੱਕ ਖੜ ਕੇ ਕੰਮ ਕੀਤਾ। ਟਾਈਮ ਦੇਖ ਲਓ, ਕੰਟੀਨਿਊ ਕੰਮ ਕਰਾਉਂਦੇ ਆ। ਜੇ ਕਹੀਦਾ ਪਾਣੀ ਦੀ ਬ੍ਰੇਕ ਲੈ ਲਗੇ ਤਾਂ ਉਹ ਕਹਿੰਦੇ ਇੰਨਾ ਪਾਣੀ ਪੀ ਕੇ ਕਰਨਾ ਕੀ ਆ।
ਨਹੀਂ ਵੀਰੇ, ਪਾਣੀ ਕਿ ਪਤਾ ਲੱਗਦਾ ਜਿੰਨੀ ਇਹ ਚਾਹ ਪੀਂਦਾ ਹੈ।
ਬਈ ਚਾਹ ਪੀਣੀ ਪੈਂਦੀ ਆ, ਕੀ ਕਰੀਏ, ਜਦੋਂ ਸਾਰੀ ਦਿਹਾੜੀ ਖੜਨਾ ਪੈਂਦਾ ਵਾ ਤੇ ਚਾਹ ਪੀਣੀ ਪੈਂਦੀ ਆ।
ਨਹੀਂ ਬਈ ਅੱਧੇ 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 ਘੰਟੇ ਬਾਅਦ, ਪੰਦਰਾਂ ਮਿੰਟਾਂ ਬਾਅਦ ਚਾਹ। ਇਹੋ ਜਿਹੇ ਬੰਦੇ ਨੂੰ ਆਪਣੇ ਦੇਸ਼ ਚੋਂ ਬਾਹਰ ਕੱਢ ਦੇਣਾ ਚਾਹੀਦਾ, ਫੈਕਟਰੀ ਚੋਂ ਨਹੀਂ, ਦੇਸ਼ ਚੋਂ ਬਾਹਰ ਕੱਢ ਦੋ। ਇਹ ਆਪਣਾ ਕੰਮ ਚੱਲਦਾ ਪਿਆ। ਇਹ ਕਿਆ ਬਾ ਹਾਂ ਹੋਰ ਅਰਮਨ ਕਿਵੇਂ, ਠੀਕ ਸਹੀ ਕੰਮ ਚੱਲਦਾ ਪਿਆ?
ਹਾਂ ਬਈ, ਓਕੇ।
ਤੇਰੇ ਹੁੰਦਿਆਂ ਐਵੇਂ ਕੰਮ ਢਿੱਲਾ ਨਹੀਂ ਪੈਣਾ ਪੈਣਾ ਚਾਹੀਦਾ ਹੈ। ਬਸ ਸਹੀ ਆ। ਹਾਂ ਪੁੱਤਰ, ਤੂੰ ਕਰਦਾ ਪਿਆ?
ਕੰਮ ਹੀ ਵਿੱਕੀ।
ਕੀ ਨਾਂ ਤੇਰਾ? ਵਿੱਕੀ। ਚੱਲ ਆ ਆ ਵਿੱਕੀ, ਲੋੜ ਹੈਗੀ ਤੈਨੂੰ ਹੁਣ?
ਚਲੋ, ਮੈਨੂੰ ਬੰਦਾ ਚਾਹੀਦਾ, ਮੈਂ ਇੱਕ ਬੰਦਾ ਇਹੋ ਜਿਹਾ ਲੱਭ ਕੇ ਲੈ ਕੇ ਆਣਾ ਜਿਹੜਾ ਬੰਦਾ ਜਮਾਂ ਵਿਹਲਾ ਹੋਵੇ ਨਾ, ਕੰਮ ਨਾ ਕਰਦਾ ਹੋਵੇ, ਉਹਨੂੰ ਆਪਾਂ ਤੂੜੀ ਤੇ ਰਕਸ਼ਾ ਰਕਸ਼ਾ ਲੈ ਕੇ ਭੇਜਣਾ। ਹਾਂ ਬਈ, ਕੀ ਹਾਲ ਚਾਲ ਆ? ਠੀਕ ਹੈ। हाँ जयदेव,
ਵਧੀਆ ਭਾਈ, ਬਹੁਤ ਵਧੀਆ।
क्या कहना चाह रहे हो आप?
बस मैं तो बहुत बहुत बधाई देना चाहता हूँ।
किस शादी की? Very nice. हाँ, नाइस नहीं?
ਹਾਂ,
ये कौन सी? हाँ, ये कौन सी? हाँ, ਉਹ ਦੋਧੀ, ਕਿਹੜਾ ਬੰਦਾ ਜਿਹੜਾ ਤੈਨੂੰ ਵਿਹਲਾ ਲੱਗਦਾ, ਮੈਨੂੰ ਇੱਕ ਵਾਰੀ ਦੱਸ ਦੇ, ਉਹਨੂੰ ਰਕਸ਼ਾ ਫੜਾਉਣਾ ਆਪਾਂ। ਕਿਹੜਾ ਬੰਦਾ ਵਿਹਲਾ ਹੈ? ਦੱਸੀ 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 ਦੱਸੀ।
ਆ ਪੀਲੀ ਟੀ-ਸ਼ਰਟ ਸੁੱਖਾ ਲੱਗਦਾ ਪਿਆ ਉਹ ਵੇਲੇ ਆਹ ਤਾਂ ਪੂਰੀਆਂ ਰੰਗ ਰਲੀਆਂ ਚ ਹੋਇਆ।
ਅਨੂ ਅਨੂ ਰਕਸ਼ਾ ਫੜਾਈ ਇਹਨੂੰ ਕਿ ਪਹੁੰਚ।
ਇਹਨੇ ਸਾਰੀ ਦੁਨੀਆ ਵੇਖ ਲਈ ਕੁਰਸੀ ਘੁਮਾ ਕੇ।
ਯਾਰ, ਜਿਹੜਾ ਬੰਦਾ ਵਿਹਲਾ ਦਿਖਿਆ ਨਾ ਆਪਾਂ ਨੂੰ, ਮੈਨੂੰ ਦੱਸ ਦਿਆ ਜੇ, ਆਪਾਂ ਉਹੀ ਬੰਦੇ ਨੂੰ ਕਹਿਣਾ ਰਕਸ਼ਾ ਫੜ ਤੇ ਪਹੁੰਚ। ਬੰਦਾ ਮੈਨੂੰ ਵਿਹਲਾ ਦਿਖ ਗਿਆ ਵਾ, ਆਂਦਾ ਮੂੰਹ ਮੂੰਹ ਮਿਣ ਕਿੱਡਾ ਹੈ। ਸਹੀ ਆ, ਚੈੱਕ ਕਰ ਲੈਂਦੇ।
ਖੜ ਜਾ।
ਸਹੀ ਆ, ਬਿਲਕੁਲ ਪਰਫੈਕਟ ਆ, ਬਲੀ ਵਾਸਤੇ ਬੰਦਾ।
ਨਹੀਂ ਨਹੀਂ, ਸਹੀ ਹੈ।
ਚਲ ਆ ਬਈ, ਤੂੰ ਹੁਣ ਰਕਸ਼ਾ ਫੜਨਾ, ਤੂੰ ਵਿਹਲਾ ਦਿਖਿਆ। ਜੇ ਤੂੰ ਕੰਮ ਕਰਦਾ ਹੁੰਦਾ ਤੈਨੂੰ ਅਸੀਂ ਨਹੀਂ ਗ੍ਰਿਫਤਾਰ ਕਰਕੇ ਹਾਂ, ਜੇ ਕੰਮ ਕਰਦਾ ਤੈਨੂੰ ਗੱਡੀ ਫੜਾਉਣੀ ਹੋ, ਤੈਨੂੰ ਗ੍ਰਿਫਤਾਰ ਕਰ ਉਹਨੂੰ ਭੇਜ ਦਈਏ ਹੀ ਰੇੜਾ ਦੇ ਕੇ।
ਤੈਨੂੰ ਉਹਨੂੰ ਗੱਡੀ ਫੜਾਉਣੀ।
ਚੱਲ ਬੇਟੇ, ਰੇੜਾ ਲੈ ਕੇ ਚੱਲ, ਅਸੀਂ ਆ ਗਏ ਮਗਰ ਤੇਰੇ ਦੋ ਬੰਦੇ ਲੈ ਗਏ।
ਤੂੜੀ ਵਾਲੀ ਥਾਂ ਤੇ ਪਹੁੰਚ, ਉਹ ਰੇੜਾ ਰਿਹਾ ਹੋਵੇ।
ਤੈਨੂੰ ਪਤਾ ਨਹੀਂ ਤੂੜੀ ਕਿੱਥੇ ਆ?
ਹਾਂਜੀ, ਗਿਆ ਸੀ।
ਰੇੜਾ ਲੈ ਕੇ ਚੱਲ, ਅਸੀਂ ਮਗਰ ਹੀ ਆ ਗਏ ਤੇਰੇ।
ਚੱਲ ਬਈ, ਜਿਹੜਾ ਵਿਹਲਾ ਬੰਦਾ ਨਾਲ ਦੀ ਨਾਲ ਹੀ ਉਹਨੂੰ ਕੰਮ ਠੋਕਤਾ ਆਪਾਂ। ਤੇ ਦੋਧੀ ਆ ਜਾ ਯਾਰ ਤੂੰ।
ਉਹ ਜਿਹੜੇ ਦੋ ਬੰਦੇ ਹੋਰ ਲਈ ਆਣੇ ਆ।
ਉਹ ਤੇ ਉਧਰ ਲਿਆ, ਉਧਰ ਦੇਖਣੇ ਨਾ ਜਿਹੜਾ
ਅੱਛਾ ਯਾਰ, ਆਹ ਹੱਥ ਚੱਲਦੀ ਹਨੇਰੀ 'ਚ ਪੱਖਾ ਚਲਾਓ।
ਜਿਹੜਾ ਬੰਦਾ ਵਿਹਲਾ ਹੈ। ਆ ਫ੍ਰੀ ਦਾ ਵੀਰੇ ਬਿੱਲ ਆ। ਦੇਖੋ, ਇਹਨਾਂ ਨੂੰ ਇਹ ਲੱਗਦਾ ਕਿ ਆਪਣੇ ਕੋਲ ਜ਼ਿਆਦਾ ਪੈਸੇ ਆ ਫੈਕਟਰੀ ਦੇ ਵਿੱਚ ਕਿ ਬਿੱਲ ਵਾਧੂ ਆਉਣ ਦੋ।
ਜਿਆਦੇ ਹੁੰਦੇ ਤੁਹਾਨੂੰ ਏਸੀ ਨਾ ਲਵਾ ਦਿੰਦੇ।
ਕਰ ਬੰਦ ਉਹਦੀ ਯਾਰ। ਇਹ ਆ ਪੁੱਤ, ਪੱਖਾ ਬੰਦ ਕਰਕੇ ਰੱਖਿਆ ਕਰੋ ਯਾਰ।
ਪੱਖਾ ਹੀ ਓਕੇ।
ਹਾਂ, ਐਵੇਂ ਚੱਲੀ ਜਾਂਦਾ। ਆਇਆ ਦੋਧੀ ਵੀਰੇ, ਆਪਣੀ ਫੈਕਟਰੀ ਆ ਨਿਮਾਣਿਆ ਬੰਦਿਆਂ ਦੀ। ਕੋਸ਼ਿਸ਼ ਕਰਦੇ ਪਏ, ਕੋਸ਼ਿਸ਼ ਜਾਰੀ ਆ, ਫੈਕਟਰੀ ਵੱਡੀ ਕਰਾਂਗੇ, ਚੰਡੀਗੜ੍ਹ ਕਰਾਂਗੇ, ਉਹ ਸੌਰੀ, ਚੰਡੀਗੜ੍ਹ ਹੀ ਕਰਾਂਗੇ। ਤੇ ਬਾਕੀ ਉਹ ਬੰਦੇ ਲੱਗੇ ਹੋਏ ਆ। ਮੌਸਮ ਬਹੁਤ ਮੈਂ ਕਿਹਾ ਘੈਂਟ ਹੋ ਗਿਆ। ਉਹ ਦੋਧੀ, ਦੋਧੀ, ਦੋਧੀ ਨੂੰ ਸੁਣਦਾ ਹੀ ਨਹੀਂ ਪਿਆਗਾ, ਨਾਇਨਸਾਫੀ ਹੈ। ਉਧਰਲੇ ਪਾਸੇ ਉਹ ਮੁੰਡੇ ਕੰਮ ਕਰਦੇ ਪਏ ਜਿਹੜੇ ਤੁਹਾਨੂੰ ਦਿਖਾਏ ਸੀ ਨਾ, ਕੱਚੀਆਂ ਕੰਧਾਂ ਬਣਦੀਆਂ ਪਈਆਂ ਵਾ। ਤੇ ਹੁਣ ਆਪਾਂ ਉਸੇ ਤੂੜੀ ਵਾਲੀ ਥਾਂ ਤੇ ਹੋ ਆਏ, ਉਸੇ ਤੂੜੀ ਹਲੇ ਪਈ ਸੀਗੀ ਬੰਦੇ ਦੀ ਕਲਾਸ।
ਭੱਜ ਗਏ ਯਾਰ
ਡੈਡੀ ਕਹਿੰਦੇ ਕਿਹੜਾ ਬੰਦਾ ਲੈ ਕੇ ਜਾਣਾ
ਉਥੋਂ ਟਾਈਮ ਹੋ। ਦੋ ਬੰਦੇ ਲਿਆ ਆ, ਦੋਵੇਂ ਭਲਵਾਨ ਲਿਆ ਓਏ।
ਹੈ?
ਆ ਨੀਲੇ ਕੱਛਿਆਂ ਵਾਲੇ।
ਹੈਲਪਰ ਲੈ ਆਈਏ ਇਕੱਲੇ?
ਇਹ ਆਪਣੇ ਬੰਦੇ ਲੱਗੇ ਫੈਕਟਰੀ ਵਾਲੇ ਤੋਂ। ਵੀਰੇ ਵਿਆਹ ਆ ਗਿਆ, ਤੁਹਾਨੂੰ ਪਤਾ ਹੀ ਨਾ, ਦੇਖੋ ਬੱਦਲ ਵੀ ਕਿੰਨਾ ਆ ਗਿਆ, ਵਿਆਹ ਵੀ ਆ ਗਿਆ। ਤੇ ਫਿਰ ਸੋਚਿਆ ਸੀਗਾ ਇੱਥੇ ਕੰਮ ਛੇਤੀ ਚਾਹੀਦਾ, ਵਿਆਹ ਦੀਆਂ ਤਿਆਰੀਆਂ ਚੱਲਦੀਆਂ ਪਈਆਂ, ਤਾਂ ਕਰਕੇ ਮੈਂ ਦੋ ਬੰਦੇ ਫੈਕਟਰੀ 'ਚੋਂ ਪੱਟ ਕੇ ਇੱਧਰ ਲਾਤੇ, ਮੈਂ ਇੱਧਰ ਕੰਮ ਕਰਾਓ। ਆਹ ਦੇਖੋ ਕੰਮ ਚੱਲਦਾ ਪਿਆ ਨਾ ਦੇਸੀ ਗਰਾਂ ਦਾ, ਉਹ ਭਾਊ ਨੇ ਲੱਗੇ ਹੋਏ ਆ, ਕੰਮ ਚਲਾਉਂਦੇ ਪਏ ਆਪਦਾ। ਆਹ ਮੁੰਡੇ ਜੇ ਕੰਮ ਨਹੀਂ ਕਰਦੇ ਪਏ ਨਾਲ ਹੀ ਪੱਟ ਲੈਣੇ ਆਪਾਂ, ਕਹਿਣਾ ਚਲੋ ਆ ਜਾਓ ਓਏ। ਆਹ ਤੇ ਕਾਹਣੀ ਮਾਰਨ ਲੱਗਾ।
ਹੁਣ ਇਹ ਹੁਣ ਵਿੱਚ ਐਡ ਤੇ ਪਾ ਦਈਏ ਤੇ ਲੱਗਣਾ ਇਹਦੇ ਕੋਈ ਕੰਮ ਨਹੀਂ ਕਰਨਾ।
ਇਹਨੇ ਨੰਬਰ ਵੀ ਭਾਊ ਤੋਂ ਬੁਲਾਇਆ, ਉਹਨਾਂ ਫੋਨ ਲਾਲਾ ਕੱਢਣ ਆ ਜਾ ਉਰਾਂ।
ਆਹ ਥੱਲੇ ਫੀ- ਫੀਤਾ ਮਾਰ, ਕਿੰਨਾ ਫਰਕ ਹੈ ਯਾਰ।
ਓਹੋ।
ਆ ਮਾਰੀ ਫੀਤਾ, ਕਿੰਨਾ ਫਰਕ ਹੈ, ਕਿੰਨੀ ਕੰਡ। ਭਾਊ ਜੀ ਆ ਕੇ ਵੇਖਿਆ ਜੇ ਆ ਯਾਰ ਕਿੰਨਾ, ਮੈਂ ਇੱਕ ਦੋ ਡੇਢ ਇੰਚ ਵਾਲਾ ਹੈ, ਪ- ਤਿੰਨ ਇੰਚ ਦਾ ਫਰਕ ਹੈ।
ਉਹ ਡਿਮੋਸ਼ਨ ਹੋ ਗਈ ਯਾਰ, ਸੌਰੀ ਦੋਧੀ।
ਗਲਤੀ ਹੋ ਗਈ ਜੀ, ਇਹ ਸਾਨੂੰ ਕਲਿੱਪ ਕੱਟਣੀ ਪੈਣੀ, ਇਹਦੇ ਭਾਊ ਨੇ ਨੰਬਰ ਦਿੱਤਾ।
ਨਹੀਂ, ਇੰਨੇ ਇੰਨਾ ਲੇਪ ਕਿਵੇਂ ਚੜਾਵਾਂਗੇ? ਦੋ ਇੰਚ ਕਿਵੇਂ ਚੜਾਵਾਂਗੇ ਲੇਪ ਅੰਦਰ? ਨਹੀਂ, ਦੋ ਇੰਚ ਕਿੰਨਾ
ਦੋਧੀ ਤੈਨੂੰ ਮੈਂ
ਕਲੇ ਨੰਬਰ ਜਿਹਦੇ ਨੰਬਰ ਬੋਲਿਆ ਭਾਊ, ਕਲਿੱਪ ਨਾ ਪਾਈ, ਉਹ ਮਿੱਟੀ ਕਰਤਾ ਇਹਨੇ।
ਜ਼ਿਆਦਾ ਫਰਕ ਹੈ, ਬਹੁਤ ਜ਼ਿਆਦਾ ਫਰਕ ਹੈ। ਇਹ ਅੱਖ ਹੀ ਦੱਸਦੀ ਵੀ ਇੰਨਾ ਫਰਕ, ਮੈਂ ਇੱਕ ਡੇਢ ਇੰਚ ਦਾ ਫਰਕ ਹੈ, ਦੋ ਇੰਚ ਦਾ ਫਰਕ ਨਿਕਲਿਆ।
ਇੱਥੋਂ
ਬਹੁਤ ਫਰਕ
ਇਹ ਘੇਲਦਾ ਆ ਵੀ ਨਾ।
ਲੈ ਇੱਥੇ ਥੋੜੀ ਘੱਟ ਹੈ,
ਹਾਂਜੀ, ਇਹ ਸ਼ੁਰੂ ਸ਼ੁਰੂ ਚ ਭਾਊ ਸਹੀ ਲੱਗਾ ਰਿਹਾ।
ਬਾਈ। ਚੈੱਕਰ ਆਏ ਹੋਏ ਆ, ਹੁਣ ਚੈਕਿੰਗ ਚੱਲਦੀ ਪਈ ਆ, ਨਾਲ ਦੋਧੀ ਉਸਤਾਦ ਚੈੱਕਰ ਦੱਸਦਾ ਪਿਆ, ਜਿਹਨੂੰ ਕਿਸੇ ਗੱਲ ਬਾਰੇ ਨਹੀਂ ਪਤਾ ਦੋਧੀ ਨੂੰ। ਉਹਨੇ
ਦੋ ਇੰਚ ਦਾ ਫਰਕ ਹੈ ਯਾਰ ਸਾਰੇ।
ਉਹਨੇ ਹਾਂਜੀ ਹਾਂਜੀ ਕਰੀ ਜਾਣਾ ਹੁਣ।
ਇੱਥੋਂ ਤੱਕ ਭਾਊ ਜੀ ਫਰਕ ਹੈ।
ਹੁਣ ਭਾਊ ਕੀ ਕਰੂ, ਇਹਨੂੰ ਕਿਵੇਂ ਸੈੱਟ ਕਰੂ?
ਦੋਧੀ ਚੈੱਕਰ ਬਹੁਤ ਮੋਟਾ। ਫਰਕ ਆ ਕਿਵੇਂ ਕਿਵੇਂ ਮੇਰੇ ਨਾਲ ਕਿੰਨਾ ਫਰਕ, ਕਿੰਨਾ ਫਰਕ ਹੈ? ਇਹ ਕਿਵੇਂ ਚੈੱਕ ਕਰਦਾ ਬਈ? ਇਹ ਚੈੱਕ ਇਹ ਚੈੱਕਰ ਨੂੰ ਲੱਥੇ ਮਾਰੋ, ਉਹਨੂੰ ਮਧੋਲੋ ਤੇ ਲਿਆ ਕੇ
ਇਹ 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 ਦੂਜੀ ਅੱਖ ਨਾ ਕਰੀ ਯਾਰ।
ਇਹ ਚੈੱਕਰ ਨੂੰ ਵਿੱਚ ਰੱਖ ਕੇ ਨਾ ਇਹਨੂੰ ਵਿੱਚ ਪਾ ਕੇ ਇਹਦੇ ਮੂੰਹ ਥੱਲੇ ਪਾ ਕੇ ਕਰਾ ਦੂੰ।
ਉਹ ਇਹ ਹੋਣੀ ਨਹੀਂ ਲੱਭ ਲੱਭ, ਉਂਝ ਹੀ ਫੁੜਕ ਜਾਣਾ ਇਹਨੇ।
ਦੋਧੀ ਤੇਰਾ ਤੂੰ ਚਾਹਵਾਨ ਹੈਗਾ ਵਾ ਕੀ ਇਹਦੇ ਵਿੱਚ ਜਾ ਕੇ ਪੂਰਾ ਘੋਲ ਕਰੇ ਮੇਰੇ ਨਾਲ?
ਨਹੀਂ, ਏਡਾ ਨਹੀਂ ਭਲਵਾਨ ਆ ਜਾ ਕੇ,
ਕਿਉਂ ਬਈ ਤੇਰਾ ਢਿੱਡ ਘਟ ਜਾਏਗਾ ਪਰ।
ਇੱਕ ਦਿਨ ਚ ਹੀ ਥੋੜੀ ਘਟਾਉਣਾ ਵਾ, ਕੁੜੀ ਆ ਵਾ।
ਕਿਉਂ ਬੰਦੇ ਬੰਦੇ ਘਟ ਜਾਣਾ। ਹਾਂਜੀ।
ਅਜੇ ਵੱਡੀ ਇਹ ਤੋਂ ਵੱਡੀ ਨਾ ਹੁੰਦੀ ਤੇ ਇੱਥੇ ਆਉਣੀ ਸੀ, ਇਹ ਫਰਕ ਹੀ ਬੜਾ ਆਉਣਾ।
ਬਹੁਤ ਜ਼ਿਆਦਾ ਫਰਕ ਪਾਦਾ
ਇਧਰੋਂ ਵੇਖ ਲਈਏ ਜਾਂ ਫਿਰ ਜੀ ਹੁਣੇ ਆ ਜਿਹੜੀ ਚੱਲਦੀ ਪਈ ਆ ਇਹ।
ਜਿਹੜੀ ਚਾ
ਆਹੋ, ਇਹਨੂੰ ਤਾਂ ਆਪਾਂ ਚੱਲ ਸੁਧਾਰ ਕਰ ਹੀ ਸਕਦੇ ਆ।
ਦੋਦੀ, I dislike this kind of thing. ਇਹ ਮੈਂ ਵਰਡ ਸਿੱਖੇ ਦੋ ਤਿੰਨ।
ਨਹੀਂ, ਭਾਊ ਨੇ ਆਹ ਤਾਂ ਝੋਲੇ 'ਚ ਰੱਖਿਆ ਹੋਇਆ, ਮਹਿੰਦਾ ਉਹ ਕਾਹਦੇ ਨਾਲ ਪਿਆ ਇਹ? ਤਾਂ ਹੀ ਤਾਂ ਪੰਗਾ ਪਿਆ ਸਰ।
ਚੰਗੀਆਂ ਚੀਜ਼ਾਂ ਝੋਲੇ 'ਚ ਰੱਖਦਾ ਏ।
ਆਹੋ, ਐ ਨਾਲੇ ਗੁੱਟੀਆਂ ਬਣਾ ਬਣਾ ਕੇ।
ਇਹ ਥੋੜੀ ਜਿਹੀ ਆਪਾਂ ਕਹਿ ਸਕਦੇ ਆ।
ਹਾਂ ਸਹੀ।
ਇਹ ਸਹੀ, ਹਾਂਜੀ।
ਪਤਾ ਕੀ ਏ, ਜਦੋਂ ਆਪਾਂ ਇਧਰੋਂ ਭਰਤੀ ਪਾਉਣੀ ਏ, ਧੱਕ ਪੈਣੀ ਐ ਨੂੰ।
ਹਾਂਜੀ।
ਜੇ ਕੰਧ ਐ ਨੂੰ ਹੈ ਨਾ, ਇਹਦਾ ਬੈਨੀਫਿਟ ਏ, ਪਰ ਉਹ ਜਿਹੜੀ ਪਹਿਲਾਂ ਹੀ ਐ ਪਰਾਂ ਨੂੰ ਏ ਤੇ ਇਧਰੋਂ ਭਰਤੀ ਪਈ ਜਦੋਂ ਤਾਂ ਘੜਮ ਦੀ ਆਵਾਜ਼ ਆਉਣੀ।
ਹਾਂ,
ਵੇ ਤਾਂ ਫਿਰ ਇਸ ਹਿਸਾਬ ਨਾਲ ਭਰਤੀ ਇਧਰੋਂ ਪਾਉਣੀ ਪੈਣੀ ਪੁੱਠੇ ਪਾਸੇ।
ਅੰਦਰੋਂ ਭਰ ਦੋਦੀ, ਇਧਰੋਂ ਭਰਤੀ ਪਾਈ, ਉਧਰ ਖੜੀ ਨਾ
ਇੱਧਰ ਬੰਦੇ ਲਾਉਣੇ ਪੈਣੇ ਮੈਨੂੰ ਲੱਗਦਾ ਫੜ ਕੇ।
ਅੰਦਰ। ਦੋਦੀ ਚੱਲ ਉਧਰ ਭਰਤੀ ਪਾਊਗਾ, ਤੂੰ ਧੱਕਾ ਲਾ ਕੇ ਰੱਖਣਾ ਕੰਧ ਨੂੰ,
ਧੱਕਾ ਜ਼ਿਆਦਾ ਲੱਗ ਗਿਆ, ਭਰਤੀ ਦੀ ਕੰਧ।
ਕੰਧ ਦੀ ਭਰਤੀ ਬਣ ਜਾਣੀ।
ਆਹੋ,
ਹਾਂ ਭਾਊ ਜੀ, ਭਾਊ ਜੀ ਆਓ ਆਪਾਂ ਲੈ ਕੇ ਆਈਏ। ਉਹ ਥੋੜੀ ਰੂ ਜਿਹੜੀ ਰਹਿੰਦੀ ਨਾ ਤੂੜੀ, ਆਪਾਂ ਗੱਡੀ ਚੱਲ ਜਾਂਦੇ, ਆ ਜਾਓ। ਨਾਲ ਇੱਕ ਮੁੰਡਾ ਲੈ ਜਾਂਦੇ ਆ, ਦੋ ਜਣੇ ਛੱਡ ਜਾਂਦੇ ਆ। ਉਹ ਨਾ ਕੰਮ ਚਲਾ ਲਓ ਜਵਾਨ ਬੇਟੇ, ਤੂੰ ਛੱਡ ਦੇ, ਬਾਅਦ ਚ ਕਰ ਲਈ।
ਚਲਾ ਦਿੰਦੇ।
ਉਹ ਭਾਊ ਦਾ ਕੰਮ ਨਾ ਰੁਕੇ ਇਹਨਾਂ ਆ ਜਿਹੜਾ ਹੈਗਾ ਥੋੜਾ ਥੋੜਾ ਫੜਾਈ ਚਲੋ।
ਤੇ ਪੂਰਾ ਜੋਰਾ ਸ਼ੋਰਾ ਨਾਲ ਕੰਮ ਚੱਲਦਾ ਪਿਆ। ਦੋਧੀ ਭੱਜਦਾ ਪਿਆ ਵਾ। ਦੋਧੀ ਨੂੰ ਮੈਂ ਕਿਹਾ, ਦੋਧੀ ਆ ਤੂੜੀ ਲੈ ਕੇ ਆਈਏ। ਨਹੀਂ, ਕਹਿੰਦਾ ਮੈਂ ਹੀਰੇ ਕੋਲ ਬਹਿਣਾ। ਉਹ ਭਰਾਵਾ ਆ ਜਾ, ਉਹ ਡੈਡੀ ਡੀਕਦੇ ਪਏ ਆ ਭਰਾਵਾ।
ਤੂੰ ਐਂ ਕਰ ਫਿਰ, ਬਸ ਅਸੀਂ ਘੰਟੇ ਘੰਟੇ ਤੱਕ ਤਾਂ ਆਪਾਂ ਆਵਾਂਗੇ ਹੀ ਬਾ, ਉਦੋਂ ਫਿਰ ਆਪਾਂ ਇਕੱਠੇ ਹੀ ਚੱਲਦੇ ਆਂ।
ਚੱਲ ਚੱਲ ਜਲਦੀ ਤੋਰੇ ਯਾਰ। ਹਾਂ ਹਾਂ ਆਵਾਂਗੇ। ਯੈਸ।
ਹਾਂ,
ਆ ਨਿਕਲਿਆ ਬਾਹਰ।
ਇਹ ਹੱਥ ਨਾਲ ਨਹੀਂ ਰੁਕਦੀ ਭਾਊ ਜੀ।
ਚੱਲ ਚੱਲ ਕਾਕਾ, ਤਰੰਗਲੀ ਫੜਾ। ਵੈਰੀ ਨਾਈਸ। ਹਥਿਆਰ ਕੱਢ ਲਏ ਆਪਦੇ ਸਾਰੇ। ਦੋਧੀ ਇੱਕ।
ਵੇਖੀ ਕਿਤੇ ਸਾਡੇ ਹਥਿਆਰ ਤੇ ਨਾ ਛੱਡੀ।
What is this? That is I don't like this kind of thing.
ਭਾਊ ਗਾਰੀ ਫੜ ਕੇ ਐ ਲੱਗਾ ਮੈਂ ਖੋਲ, ਮੈਂ ਕਿਹਾ ਖੜ ਜਾ, ਉਹਨੂੰ ਹੌਸਲਾ ਕਰ।
ਕਰ ਬੰਦ। ਬਾਊ ਬਹੁਤ ਖਰਾਬ ਆਦਮੀ ਆਣਾ ਨਾ, ਉਹਨੂੰ ਇਹ ਖਰਾਬ ਨਾ ਕਰਦੀ ਆਪਣੀ ਕੁੜੀ।
ਉਹ ਉਹਨੂੰ ਫੜ ਕੇ ਐ ਸੱਟਣ ਲੱਗਾ ਸੀ। ਹਾਂ ਮੀ, ਹਾਂ ਲੈ, ਜਿੰਮ 'ਚ ਮੈਂ ਲੱਗਿਆ ਨਹੀਂ ਆ, ਪਹਿਲਾਂ ਹੀ ਗਿਆ ਵਾਂ।
ਉਹ ਦੋਨੋਂ ਦੋਨੋਂ ਯਾਰ।
ਓਏ ਵੀਡੀਓ ਆਓ ਇਧਰ।
ਜਾ ਉਧਰ। ਹਾਂਜੀ,
ਹਾਂਜੀ, ਮੰਮਾ ਨੂੰ ਹਾਂਜੀ ਗਿਆ ਵੇਲੀ ਦੀ।
ਮੂੰਹੋਂ ਨਿਕਲ।
ਮੰਮਾ ਦਾ ਮੂੰਹੋਂ ਨਿਕਲ ਗਿਆ, ਸੌਰੀ। ਤੂੜੀ ਤੇ ਬੜੀ ਪਈ। ਚੱਲ ਦੋਧੀ ਆ ਫੜ ਵੀਡੀਓ ਯਾਰ, ਮੈਂ ਕਰਾਂ ਇਕੱਠੀ।
ਤੂੰ ਕੱਲਾ ਕਰਨੀ ਫਿਰ?
ਤੂੰ ਥੋੜੀ ਫਿਰਲੀ ਬੰਦ ਕਰ ਸਕਦਾ,
ਚੱਲ ਤੂੰ ਜਿੰਨੀ ਕਰਨੀ ਕਰ।
ਤੇਰੇ ਵਿੱਚ ਤਾਕਤ ਨਹੀਂ ਹੈਗੀ, ਤੂੰ ਮੇਰਾ ਮੁਕਾਬਲਾ ਨਹੀਂ ਕਰ ਸਕਦਾ ਦੋਧੀ।
ਬਸ ਠੀਕ ਹੈ ਫਿਰ, ਭਾਊ ਘਰੇ ਭੇਜ ਦੇਣੇ ਆਪਾਂ, ਤੂੰ ਕੱਲਾ ਲੱਗਾ ਆ।
ਆ ਦੇ ਆ ਮਿੱਟੀ ਵੀ ਨਾਲ ਹੀ ਜਾਣੀ ਚਾਹੀਦੀ ਹੈ
ਮਿੱਟੀ ਨਾ ਪੱਟ। ਕਿਉਂ?
ਕੋਈ ਡਰ ਨਹੀਂ, ਮਿੱਟੀ ਵੀ ਕੰਮ ਦੀ ਜਿੰਨੀ ਕੁ ਮਾੜੀ ਮੋਟੀ ਜਾਂਦੀ ਜਾਣਦੇ ਆ, ਕਿਹੜਾ ਡੰਗਰਾਂ ਖਾਣੀ।
ਮਿੱਟੀ ਤੇ।
ਹਾਂਜੀ ਹਾਂਜੀ,
ਬਸ ਮਿੱਟੀ ਤੇ ਮਿੱਟੀ ਲਾਉਣੀ।
ਚੱਲ ਦੋਧੀ,
ਬਣਾਉਣਾ ਪਿਆ ਬਈ। ਹੁਣ ਮੈਂ ਕੀ ਨੱਚਣ ਲੱਗ ਜਾ।
ਦੋਧੀ ਆ ਦੇਖ ਕਿੰਨੀ ਵਧੀਆ ਯਾਰ, ਲੈ
ਮੈਨੂੰ ਲੱਗਦਾ ਤੂੰ ਥੱਕ ਗਿਆ ਵਾ ਜਿੰਨਾ ਨਾ ਜਪਣ ਡਿਆ।
ਆ ਦੇਖ ਲੈ,
ਹਾਂ ਹਾਂ, ਆਪ ਕੋਲਾ ਸ਼ਾਬਾਸ਼।
ਦੇਖ ਲੈ ਦੋਧੀ,
ਇਹ ਐਂ ਕਰਦਾ ਹੀ ਜਦੋਂ ਮਾੜਾ ਕੰਮ, ਜਦੋਂ ਇਹ ਕੰਮ ਕਰਨ ਲੱਗ ਜੇ ਨਾ।
ਦੋਧੀ
ਨਹੀਂ ਇਹ ਚੱਜ ਨਾਲ ਇਕੱਠੀ ਕਰੀ ਨਹੀਂ ਤੇ ਮੇਰੇ ਸਾਹ ਟਰਾਲੀ ਹੋਰ ਭਰ ਜਾਣੀ ਏ।
ਐਂ ਹੀ ਕਰਦਾ ਉਹ ਦੋਧੀ। ਉਹਨੂੰ ਮੈਂ ਕਿਹਾ ਸੀ ਦੋਧੀ ਨੂੰ ਧਿਆਨ ਨਾਲ,
ਢੇਰੀ ਤਾਂ ਇਹ ਹੁਣੇ ਹੀ ਐਡੀ ਹੋ ਗਈ, ਸਹੀ ਗੱਲ ਆ।
ਜਿਹਨਾਂ ਨੂੰ ਮੈਂ ਦੂਜੇ ਬੰਦੇ ਨੂੰ ਕੰਮ। ਹੁਣ ਇਹ ਆਪਣਾ ਦੋਧੀ ਆ ਤੇ ਇਹ ਦੋਧੀ ਆਪਾਂ ਨੂੰ ਪੰਡ ਪੰਡ ਬੰਨ ਕੇ ਦਿਖਾਊਗਾ।
ਕੱਲਾ ਨਹੀਂ ਬਣ ਸਕਦਾ ਮੈਂ, ਤੂੰ ਤਾਂ ਵਾਲ ਹੀ ਗਲਤ ਸਿਖਾਉਣਾ ਮੈਂ।
ਚੱਲ ਬੰਨ ਕੇ ਦਿਖਾ ਦੋਧੀ ਕਿਵੇਂ। ਉਹ ਜਾ ਐ ਬੰਨੀ ਦੀ ਆ।
ਇਕੱਠੀ ਤਾਂ ਕਰ ਲਾ ਹੋਰ ਕਿਵੇਂ।
ਅੱਛਾ ਅੱਛਾ, ਚੱਲ ਚੱਲ ਚੱਲ। ਇਹ ਨਹੀਂ, ਇਹ ਮੈਨੂੰ ਲੱਗਦਾ ਬੰਨ ਨਹੀਂ ਸਕਦਾ।
ਨਾ ਦੂਜਾ ਲਾੜੀ ਫੜੋ,
ਚੱਲ ਚੱਲ,
ਕੈਂਚੀ ਮਾਰ ਕੇ ਖਿੱਚੋ।
ਚਲੋ ਚਲੋ, ਉਧਰ ਆ ਪੁੱਤਰ, ਭੱਜ ਗਿਆ, ਭੱਜ ਕੇ ਕੋਲੇ ਆ,
ਆ ਰਾ ਮੋਲੇ,
ਆ ਫੜ ਇਧਰੋਂ ਕ੍ਰਾਸ ਮਾਰ।
ਕਰੋਸ ਮਾਰ ਕੇ ਚੱਲ।
ਕ੍ਰਾਸ ਕਿਵੇਂ ਮਾਰੋਗੇ?
ਓਹੋ ਦੋਧੀ ਤੇਰਾ,
ਆ ਫੜ ਖਿੱਚ ਯਾਰ।
ਚਲੋ ਚਲੋ ਚਲੋ।
ਤੁਹਾਨੂੰ ਲੱਗਦਾ ਪਤਾ ਵੀ ਅੱਜ ਵੀ ਕਿਵੇਂ ਮਾਰੀ ਦੀ ਗੰਢ ਪੱਲੀ ਦੀ।
ਪੱਲੀ ਜ਼ਿਆਦੀ ਭਰ ਲਈ ਆਈ
ਨਹੀਂ ਨਹੀਂ ਕੋਈ ਗੱਲ ਨਹੀਂ, ਜਦੋਂ ਖਾਣਾ ਹੈ ਉਦੋਂ ਢਿੱਡ ਨਹੀਂ ਜ਼ਿਆਦਾ ਭਰਦਾ।
ਨਹੀਂ ਨਹੀਂ ਨਹੀਂ, ਜਿਵੇਂ ਕੱਟਾ ਜਿਵੇਂ ਕੱਟਾ ਦੁੱਧ ਚੁੰਗਦਾ, ਢੁੱਡਾ ਮਾਰ ਮਾਰ ਕੇ ਐ ਢੁੱਡਾ ਮਾਰ ਮਾਰ ਕੇ ਇਹਨੂੰ ਬੰਨੋ।
ਚੱਲ
ਆ ਮੋਲੇ। ਫਿਰ ਆ ਫੜ ਤੂੰ, ਇਧਰੋਂ ਆ, ਮੈਂ ਛੱਡਦਾ ਝੋਲਾ
ਤੂੰ ਕੈਮਰਾ ਨਹੀਂ ਫੜ ਸਕਦਾ, ਭਾਰਾ ਬਹੁਤ ਆ।
ਆ ਇੱਧਰ ਭਾਈ ਤੁਸੀਂ ਆ ਬਣਵਾਓ ਆ ਕੇ।
ਭਾਊ।
ਕੀ ਗੱਲ ਹੋ ਗਈ? ਕੰਡ ਦਿਓ, ਗੰਢ ਦਿਓ ਇਹਨੂੰ।
ਭਾਊ ਜੀ ਆਣ ਕੇ ਦੱਸੋ ਇਹਨਾਂ ਨੂੰ,
ਉਹਨੂੰ ਨਹੀਂ ਨਹੀਂ ਤੁਹਾਡੇ ਬਗੈਰ ਕੰਮ ਸੁਤਰ ਨਹੀਂ ਆਉਣਾ, ਇਹਨਾਂ ਨੂੰ ਪਤਾ ਨਹੀਂ ਲੱਗਦਾ।
ਐ ਹੋਣਾ ਲੋਟ ਇਹ ਆਪਾਂ ਇੱਕ ਉਧਰ ਖੜ ਜਾਓ, ਇੱਕ ਉਧਰ, ਆਪਾਂ ਦੋ ਹੀ ਬੰਨ੍ਹਦੇ ਹਾਂ।
ਹਾਂ, ਦੋ ਬੰਦੇ ਬੰਨਦੇ ਸਹੀ।
ਤੁਸੀਂ ਬਾਈ ਤੁਸੀਂ ਹੋ ਜਾਓ।
ਬੰਦੇ ਦਸ ਲੱਗ ਗਏ ਤੁਸੀਂ ਯਾਰ, ਫਿਰ ਵੀ ਤੁਹਾਡੇ ਤੋਂ ਔਖਾ ਹੁੰਦਾ ਪਿਆ ਕੰਮ।
ਕੋਈ ਨਹੀਂ ਬਈ, ਆਲਾ ਫੜੋ ਜੀ।
ਹਾਂ, ਇਸ ਤਰ੍ਹਾਂ
ਚਲ ਕੋਈ ਗੱਲ ਨੀ, ਆਹ ਫੜ ਤੂੰ।
ਉਹ ਤੇ ਨੂੰ ਆਵੇ ਹੈ ਬਣੀ ਗੱਲ ਕਿ ਨਹੀਂ?
ਕ੍ਰੋਸ ਮਾਰਤਾ ਨਾ, ਫਿਰ ਦੂਜੇ ਪਾਸੇ ਕ੍ਰੋਸ ਵੱਜ ਕੇ ਗੰਢ ਬੰਨਣੀ।
ਹਾਂ,
ਵੀਰੇ ਏਦਾਂ ਬਣੀਂਦੀ ਆ ਪੰਡਾ ਦੋਦੀ, ਏਦਾਂ ਬਣੀਂਦੀ ਆ ਪੰਡਾ। ਤੂੰ ਕੀ ਕਰਦਾ ਸੀ? ਹੌਲੀ ਹੌਲੀ। ਹਾਂ, ਆ ਕੀ ਸੀ? ਇਹ ਕੀ?
ਮੈਂ ਤਾਂ ਕਿਤੇ ਮੰਨ ਜੂ।
ਆ ਸੋ ਇਧਰ।
ਐ ਨਹੀਂ ਦੋਦੀ, ਦੇਖ ਲੈ ਲੈ।
ਆ ਵੇਖ, ਆ ਮਾਰ ਦੇ ਕਿ ਨਹੀਂ?
ਬਸ ਕੱਟੋ ਕੱਟੋ ਬਈ ਦੂਜਾ ਪੁੱਤ।
ਹੈਲੋ ਜੀ।
ਓਏ ਹੋਏ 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 ਹੋਏ, ਵੱਲ ਸਕਲਾ ਦੋਦੀ ਹੁਣੇ ਹੀ।
ਯਾ ਚਲੋ ਉਹ ਬੰਨ ਦੇ।
ਚਲੋ ਹੁਣ ਪਰਲੀ ਬੰਨੋ।
ਹੁਣ ਦੋਦੀ ਕੱਲਾ ਬੰਨ ਸਕਦਾ ਲੱਗਦਾ।